ਔਰ ਹੁਣ ਸ਼ਾਇਦ ਸੀਰੀਅਸ ਪੋਲਿਟਿਕਸ ਜੋ ਕਿ ਕਾਂਗਰਸ ਔਰ ਬੀਜੇਪੀ ਮੇਰੇ ਹਿਸਾਬ ਨਾਲ ਕਰਦੀ ਆ, ਇੱਕ ਸੀਰੀਅਸ ਪੋਲਿਟਿਕਸ ਵੱਲ ਦਿੱਲੀ ਜਿਹੜਾ ਵਾ ਉਹ ਦੁਬਾਰਾ ਉਧਰ ਨੂੰ ਜਾਊਗਾ। 2100 ਰੁਪਇਆ ਦੇਵਾਂਗੇ ਜੀ ਤੁਹਾਨੂੰ, 10,000 ਰੁਪਇਆ ਦੇਵਾਂਗੇ ਜੀ ਤੁਹਾਨੂੰ, ਆਹ ਫ੍ਰੀ ਕਰਾਂਗੇ ਜੀ ਤੁਹਾਨੂੰ, ਉਹ ਕਰਾਂਗੇ। ਇਹ ਕੋਈ ਗਵਰਨੈਂਸ ਮਾਡਲ ਨਹੀਂ ਹੈਗੇ।
ਪਰ ਉਹ ਤਾਂ ਸਾਰੇ ਹੀ ਕਰਦੇ ਨੇ ਉਰੇ। ਜੇ ਦੇਖਿਆ ਜਾਵੇ ਤੁਸੀਂ ਲੰਘੀਆਂ ਚੋਣਾਂ 'ਚ ਵੀ ਕੀਤਾ।
ਜਾਂ ਅੱਜ ਕੱਲ੍ਹ ਪੜ੍ਹੀ ਲਿਖੀ ਜਨਤਾ ਵਾ ਦਿੱਲੀ ਦੀ, ਖਾਸ ਕਰਕੇ ਉੱਥੇ ਲਿਟਰੇਸੀ ਰੇਟ ਵੀ ਹਾਈ ਆ, ਉਹਨਾਂ ਨੇ ਇਸ ਚੀਜ਼ ਦੇ ਵਿੱਚੋਂ ਦੀ ਵੇਖਿਆ ਔਰ ਉਹਨਾਂ ਨੇ ਇਹ ਕਿਹਾ ਵੀ ਨਹੀਂ, ਇਹ ਇਕੱਲਾ ਤੁਸੀਂ ਇਹ ਕੋਈ ਬਹੁਤਾ ਵੱਡੇ ਕਾਰਨਾਮੇ ਨਹੀਂ ਆ ਵੀ ਅਨਾਉਂਸ ਕਰੀ ਜਾਣਾ ਵੀ ਆਹ ਵੀ ਫ੍ਰੀ, ਆਹ ਵੀ ਫ੍ਰੀ ਤੇ ਇਹਦੇ ਨਾਲ ਵੋਟਾਂ ਪੈ ਜਾਣਗੀਆਂ। ਆਏ ਵੈਗਨ ਆਰ ਤੇ ਤੇ ਵੱਡੀਆਂ ਵੱਡੀਆਂ ਗੱਡੀਆਂ ਤੇ ਚੜ੍ਹ ਗਏ ਬਿਨਾਂ ਸਿਕਿਉਰਿਟੀਆਂ ਤੋਂ, ਤੇ ਹੁਣ Punjab ਪੁਲਿਸ ਤੋਂ ਵੀ 100 ਕਮਾਂਡੋ ਲੈ ਲਿਆ। ਲੇਕਿਨ ਅੱਜ ਜਿਹੜਾ ਵਰਡਿਕਟ ਆ ਉਹ ਮੇਰੇ ਹਿਸਾਬ ਨਾਲ ਬੀਜੇਪੀ ਦੇ ਹੱਕ ਵਿੱਚ ਘੱਟ ਤੇ ਐਂਟੀ ਆਮ ਆਦਮੀ ਆ, ਵੀ ਆਮ ਆਦਮੀ ਨਹੀਂ ਚਾਹੀਦੀ। ਜਿੱਥੇ ਅਸੀਂ ਆਪਣੀ ਹਾਰ ਹੋਈ ਆ ਸਾਡੀ, ਉੱਥੇ ਆਮ ਆਦਮੀ ਪਾਰਟੀ ਦਾ 10 ਸਾਲਾਂ ਦਾ ਰਾਜ ਵੀ ਜਿਹੜਾ ਵਾ ਉਹ ਵੀ ਖਤਮ ਹੋਇਆ।
ਸਤਿ ਸ਼੍ਰੀ ਅਕਾਲ। ਦਿੱਲੀ ਦੇ ਜਿਹੜੇ ਨਤੀਜੇ ਆਏ ਉਹਦੇ 'ਚ ਦੇਖੀਏ ਤਾਂ 27 ਸਾਲ ਤੋਂ ਬਾਅਦ ਆਖਰ ਭਾਜਪਾ ਦੁਬਾਰੇ ਸੱਤਾ 'ਚ ਆਉਂਦੀ ਆ, ਤੇ ਜੇ ਉਹ ਵੀ ਇੱਕ ਬੰਪਰ ਜਿੱਤ ਦੇ ਨਾਲ। ਨਾਲ ਹੀ ਜੇ ਦੇਖੀਏ ਤਾਂ ਕਾਂਗਰਸ ਦੇ ਹਾਲਾਤ, ਹਾਲਾਂਕਿ ਲੱਗਦਾ ਸੀ ਕਿ ਇਸ ਵਾਰੀ ਜਿਹੜੀ ਜਿਸ ਤਰ੍ਹਾਂ ਦੀ ਜਿਹੜੀ ਰਿਪੋਰਟਸ ਆ ਰਹੀ ਸੀ ਵੀ ਕਾਂਗਰਸ ਨੇ ਕਈ ਸੀਟਾਂ ਦੇ ਉੱਤੇ ਤਾਂ ਬਹੁਤ ਮਿਹਨਤ ਕਰੀ ਹੈ ਤੇ ਖਾਤਾ ਖੁੱਲ੍ਹ ਕੇ ਜਿੱਤ ਭਾਵੇਂ ਨਾ ਹੋਵੇ, ਪਰਫਾਰਮੈਂਸ ਵਧੀਆ ਹੋਊ, ਪਰ ਸੀਟ ਫਿਰ ਵੀ ਨਹੀਂ ਆਈ। ਬਰਿੰਦਰ ਢਿੱਲੋਂ ਮੇਰੇ ਨਾਲ ਨੇ, ਯੂਥ ਕਾਂਗਰਸ ਦੇ ਪ੍ਰਧਾਨ ਰਹੇ ਨੇ। ਢਿੱਲੋਂ ਸਾਹਿਬ, ਪਹਿਲਾਂ ਤਾਂ ਨਤੀਜਿਆਂ ਨੂੰ ਕਿਵੇਂ ਦੇਖਦੇ ਹੋ, ਓਵਰਆਲ ਜਿਹੜੇ ਰਿਜ਼ਲਟ ਆਏ ਨੇ?
ਦੇਖੋ, ਰਿਜ਼ਲਟ ਦੇ ਬਾਰੇ ਤਾਂ ਡਾਊਟ ਕ੍ਰੀਏਟ ਹੋ ਹੀ ਜਾਂਦੇ ਆ, ਕਿਉਂਕਿ ਕੱਲ੍ਹ ਹੀ ਰਾਹੁਲ ਗਾਂਧੀ ਨੇ ਪ੍ਰੈਸ ਕਾਨਫਰੰਸ ਕੀਤੀ ਜਿੱਥੇ ਇਲੈਕਸ਼ਨ ਕਮਿਸ਼ਨ ਤੇ ਬਹੁਤ ਵੱਡੇ ਸਵਾਲ ਖੜੇ ਹੋਏ ਆ। ਲੇਕਿਨ ਡੈਮੋਕ੍ਰੇਸੀ ਦੇ ਵਿੱਚ ਸਾਨੂੰ ਰਿਜ਼ਲਟਸ ਨੂੰ ਐਕਸੈਪਟ ਕਰਨਾ ਚਾਹੀਦਾ। ਇਹ ਵਰਡਿਕਟ ਜਿਹੜਾ ਵਾ ਡੈਮੋਕ੍ਰੇਸੀ ਦੇ ਤਹਿਤ, ਉਸ ਸਿਸਟਮ ਦੇ ਤਹਿਤ ਹੀ ਆਇਆ, ਸੋ ਅਸੀਂ ਰਿਜ਼ਲਟ ਨੂੰ ਐਕਸੈਪਟ ਕਰਦੇ ਹਾਂ। ਜਿੱਥੇ ਅਸੀਂ ਆਪਣੀ ਹਾਰ ਹੋਈ ਆ ਸਾਡੀ, ਉੱਥੇ ਆਮ ਆਦਮੀ ਪਾਰਟੀ ਦਾ 10 ਸਾਲਾਂ ਦਾ ਰਾਜ ਵੀ ਜਿਹੜਾ ਵਾ ਝੂਠ ਦੇ ਉੱਤੇ, ਫ੍ਰੀਬੀਜ਼ ਦੇ ਉੱਤੇ, ਜਿਹੜਾ ਇੱਕ ਡਰਾਮੇ ਦੇ ਉੱਤੇ ਰਾਜ ਸੀਗਾ, ਉਹ ਵੀ ਖਤਮ ਹੋਇਆ। ਔਰ ਹੁਣ ਸ਼ਾਇਦ ਸੀਰੀਅਸ ਪੋਲਿਟਿਕਸ ਜੋ ਕਿ ਕਾਂਗਰਸ ਔਰ ਬੀਜੇਪੀ ਮੇਰੇ ਹਿਸਾਬ ਨਾਲ ਕਰਦੀ ਆ, ਉਹ ਸ਼ਾਇਦ ਇੱਕ ਸੀਰੀਅਸ ਪੋਲਿਟਿਕਸ ਵੱਲ ਦਿੱਲੀ ਜਿਹੜਾ ਵਾ ਉਹ ਦੁਬਾਰਾ ਉਧਰ ਨੂੰ ਜਾਊਗਾ, ਜਿਹਦੇ ਤੇ ਐਕਚੁਅਲ ਡਿਵੈਲਪਮੈਂਟ ਜਾਂ ਐਕਚੁਅਲ ਜਿਹੜਾ ਜ਼ਮੀਨੀ ਪੱਧਰ ਤੇ ਕੰਮ ਆ ਉਹ ਕੀਤੇ ਜਾਣਗੇ, ਨਾ ਕਿ ਇਹ ਤਮਾਸ਼ਾ ਸੋਸ਼ਲ ਮੀਡੀਆ ਦਾ ਔਰ ਇਹ ਜਿਹੜਾ ਇੱਕ ਰਚਿਆ ਜਾਂਦਾ ਵਾ ਵੀ ਆਹ ਦੇਖੋ ਜੀ ਅੱਜ 2100 ਰੁਪਇਆ ਦੇਵਾਂਗੇ ਜੀ ਤੁਹਾਨੂੰ, 10,000 ਰੁਪਇਆ ਦੇਵਾਂਗੇ ਜੀ ਤੁਹਾਨੂੰ, ਆਹ ਫ੍ਰੀ ਕਰਾਂਗੇ ਜੀ ਤੁਹਾਨੂੰ, ਉਹ ਕਰਾਂਗੇ। ਇਹ ਕੋਈ ਗਵਰਨੈਂਸ ਮਾਡਲ ਨਹੀਂ ਹੈਗੇ।
ਪਰ ਉਹ ਤਾਂ ਸਾਰੇ ਹੀ ਕਰਦੇ ਨੇ ਉਰੇ। ਜੇ ਦੇਖਿਆ ਜਾਵੇ ਤੁਸੀਂ ਲੰਘੀਆਂ ਚੋਣਾਂ 'ਚ ਵੀ ਕੀਤਾ, ਇਸ ਵਾਰ ਦੀ ਚੋਣਾਂ 'ਚ ਉੱਥੇ ਵੀ ਅਨਾਉਂਸਮੈਂਟਾਂ ਹੋਈਆਂ। ਇਹ ਤਾਂ ਲੱਗਦਾ ਨਹੀਂ ਵੀ ਢਿੱਲੋਂ ਸਾਹਿਬ ਇੱਕ ਪਾਰਟ ਬਣ ਗਿਆ ਇਸ ਚੀਜ਼ ਨੂੰ ਲੈ ਕੇ? ਹਾਂ, ਲੋਕ ਯਕੀਨ ਕਿਹਦੇ ਤੇ ਕਰਦੇ ਨੇ, ਲੋਕ ਕਿੱਧਰ ਨੂੰ ਆਪਦਾ ਫਤਵਾ ਦਿੰਦੇ ਨੇ, ਉਹ ਬਾਕੀ ਰਹਿ ਜਾਂਦਾ।
ਦੇਖੋ, ਸਭ ਨੂੰ ਇਹ ਲੱਗਣ ਲੱਗ ਪਿਆ ਸੀ ਵੀ ਫ੍ਰੀਬੀਜ਼ ਦੀ ਰਾਜਨੀਤੀ ਹੀ ਅਸਲੀ ਰਾਜਨੀਤਿਕ ਮਾਡਲ ਆ।
ਲੇਕਿਨ ਜਿਹੜਾ ਸਭ ਤੋਂ ਵੱਧ ਜਿਹੜੇ ਮਤਲਬ ਇਸ ਚੀਜ਼ ਨੂੰ ਲੈ ਕੇ ਮੈਂ ਇਹ ਕਹੂੰਗਾ ਵੀ ਸਭ ਤੋਂ ਵੱਡਾ ਇਹਨਾਂ ਨੇ ਜਿਨ੍ਹਾਂ ਨੇ ਇਹ ਡਰਾਮਾ ਰਚਿਆ ਹੋਇਆ ਸੀਗਾ, ਇਹਦੇ ਨਾਲ ਇਹ ਪਤਾ ਚੱਲਦਾ ਵੀ ਗਵਰਨੈਂਸ, ਕ੍ਰੈਡੀਬਿਲਟੀ, ਵਿਸ਼ਵਾਸ, ਲੋਕ ਜਿਹੜੇ ਆ ਉਹ ਇਕੱਲੇ ਇਹ ਸੋਸ਼ਲ ਵੈਲਫੇਅਰ ਸਕੀਮਸ ਦੇ ਨਾਲ ਨਾਲ ਕਿ ਹੁਣ ਮੰਨ ਲਓ ਸਾਡੇ ਕੋਲ ਖਜ਼ਾਨਾ ਆ ਗਿਆ, ਮੇਰੇ ਕੋਲ, ਮੈਂ ਖਜ਼ਾਨੇ ਚੋਂ ਚੱਕ ਕੇ ਕਹਿੰਦਾ ਵੀ ਤੈਨੂੰ ਆਹ ਦੇ ਦੂੰਗਾ, ਤੈਨੂੰ ਆਹ ਦੇ ਦੂੰਗਾ, ਔਰ ਖਜ਼ਾਨਾ ਭਰਨ ਦੀ ਮੈਂ ਗੱਲ ਨਾ ਕਰਾਂ, ਸਟੇਟ ਦੇ ਰੈਵਨਿਊ ਦੀ ਮੈਂ ਗੱਲ ਨਾ ਕਰਾਂ, ਤੇ ਲੋਕ ਇਹ ਚੀਜ਼ਾਂ ਅੱਜਕੱਲ੍ਹ ਪੜ੍ਹੀ ਲਿਖੀ ਜਨਤਾ ਵਾ ਦਿੱਲੀ ਦੀ, ਖਾਸ ਕਰਕੇ ਉੱਥੇ ਲਿਟਰੇਸੀ ਰੇਟ ਵੀ ਹਾਈ ਆ, ਉਹਨਾਂ ਨੇ ਇਸ ਚੀਜ਼ ਦੇ ਵਿੱਚੋਂ ਦੀ ਵੇਖਿਆ ਔਰ ਉਹਨਾਂ ਨੇ ਇਹ ਕਿਹਾ ਵੀ ਨਹੀਂ, ਇਹ ਇਕੱਲਾ ਤੁਸੀਂ ਇਹ ਕੋਈ ਬਹੁਤਾ ਵੱਡੇ ਕਾਰਨਾਮੇ ਨਹੀਂ ਆ ਵੀ ਅਨਾਉਂਸ ਕਰੀ ਜਾਣਾ ਵੀ ਆਹ ਵੀ ਫ੍ਰੀ, ਆਹ ਵੀ ਫ੍ਰੀ ਤੇ ਇਹਦੇ ਨਾਲ ਵੋਟਾਂ ਪੈ ਜਾਣਗੀਆਂ। ਜਿਹੜੀਆਂ ਵੋਟਾਂ ਵਾ ਉਹ ਕ੍ਰੈਡੀਬਿਲਟੀ, ਬੰਦੇ ਦੀ ਸ਼ਖਸੀਅਤ, ਉਹਦੀ ਕੰਮ ਕਰਨ ਦੇ ਤਰੀਕੇ ਔਰ ਇਹ ਡਬਲ ਸਟੈਂਡਰਡਸ ਜਿਹੜੇ ਸੀ, ਮੰਨ ਲਓ ਸ਼ੀਸ਼ ਮਹਿਲ ਬਣਾਤੇ, ਆਏ ਵੈਗਨ ਆਰ ਤੇ ਤੇ ਵੱਡੀਆਂ ਵੱਡੀਆਂ ਗੱਡੀਆਂ ਤੇ ਚੜ੍ਹ ਗਏ ਬਿਨਾਂ ਸਿਕਿਉਰਿਟੀਆਂ ਤੋਂ, ਤੇ ਹੁਣ Punjab ਪੁਲਿਸ ਤੋਂ ਵੀ 100 ਕਮਾਂਡੋ ਲੈ ਲਿਆ, ਤੇ ਘਰ ਜਿਹੜੇ ਸੀ ਵੀ ਮੈਂ ਸਰਕਾਰੀ ਘਰ ਨਹੀਂ ਲਊਂਗਾ, ਉਹਦਾ ਵੀ ਇੱਕ ਮਤਲਬ ਢਕੋਸਲਾ ਰਚ ਲਿਆ। ਸੋ ਲੋਕਾਂ ਨੂੰ ਟਾਈਮ ਜ਼ਰੂਰ ਲੱਗਿਆ ਇਹਨਾਂ ਦੇ ਵਿੱਚੋਂ ਦੀ ਵੇਖਣ ਦਾ ਆਮ ਆਦਮੀ ਪਾਰਟੀ ਨੂੰ, ਲੇਕਿਨ ਅੱਜ ਜਿਹੜਾ ਵਰਡਿਕਟ ਆ ਉਹ ਮੇਰੇ ਹਿਸਾਬ ਨਾਲ ਬੀਜੇਪੀ ਦੇ ਹੱਕ ਵਿੱਚ ਘੱਟ ਤੇ ਐਂਟੀ ਆਮ ਆਦਮੀ ਆ, ਵੀ ਆਮ ਆਦਮੀ ਨਹੀਂ ਚਾਹੀਦੀ, ਸਾਡਾ ਉੱਥੇ ਵਿਕਲਪ ਬਣ ਨਹੀਂ ਸਕੇ ਅਸੀਂ, ਜਾਂ ਤਾਂ ਉੱਥੇ ਵਿਕਲਪ ਸੀ।
ਨਹੀਂ, ਕਾਂਗਰਸ ਕਿਉਂ ਨਹੀਂ ਆਪਦੀ ਕ੍ਰੈਡੀਬਿਲਟੀ ਇੰਨੀ ਬਣਾ ਪਾਈ ਵੀ ਚਲੋ ਠੀਕ ਹੈ ਜਿੱਤਦੇ ਵੀ ਭਾਵੇਂ ਨਾ, ਕਿਉਂਕਿ ਜਦੋਂ ਜੇ ਦੇਖਿਆ ਜਾਵੇ ਹੌਲੀ ਹੌਲੀ ਬੰਦਾ ਗਰੋ ਕਰਦਾ। ਸ਼ੀਲਾ ਦੀਕਸ਼ਿਤ ਤੋਂ ਬਾਅਦ ਜੇ ਦੇਖਿਆ ਜਾਵੇ ਲੱਗਦਾ ਨਹੀਂ ਵੀ ਕਾਂਗਰਸ ਨੂੰ ਕੋਈ ਸਾਂਭਣ ਵਾਲਾ ਨਹੀਂ ਮਿਲਿਆ ਹੈਗਾ, ਜਾਂ ਕਾਂਗਰਸ ਦੀ ਗੱਲਾਂ ਤਾਂ ਕਿਉਂਕਿ ਨੈਸ਼ਨਲ ਲੈਵਲ ਤੇ ਹੀ ਜਾਂਦੀਆਂ ਨੇ, ਰਾਹੁਲ ਗਾਂਧੀ, ਪ੍ਰਿਯੰਕਾ ਗਾਂਧੀ ਉਹ ਦਿੱਲੀ 'ਚ ਹੀ ਫਿਰਦੇ ਨੇਗੇ, ਫਿਰ ਵੀ ਉਹਦੇ ਬਾਵਜੂਦ ਲੋਕਾਂ ਨੇ ਕਿਸੇ ਤਰ੍ਹਾਂ ਦੇ ਨਾਲ ਮੋਹ ਨਹੀਂ ਕਰਿਆ।
ਦੇਖੋ, ਤੁਸੀਂ ਅਗਰ ਵੇਖੋ ਤੇ ਜਿਵੇਂ ਜਿੰਨੀਆਂ ਸਾਨੂੰ ਵਿਧਾਨ ਸਭਾ ਔਰ ਪਾਰਲੀਮੈਂਟ ਦਾ ਫਰਕ ਆ, ਵੋਟਾਂ ਸਾਨੂੰ ਪਾਰਲੀਮੈਂਟ ਜਿੰਨੀਆਂ ਵੀ ਨਹੀਂ ਪੈਂਦੀਆਂ ਵਿਧਾਨ ਸਭਾ ਦੇ ਵਿੱਚ। ਉਹਦਾ ਕਾਰਨ ਇਹ ਨਹੀਂ ਆ, ਲੋਕ ਬੜੇ ਸਿਆਣੇ ਹੋ ਚੁੱਕੇ ਆ, ਉਹਨਾਂ ਨੇ ਵਿਕਲਪ ਦੇਖਿਆ ਵੀ ਆਮ ਆਦਮੀ ਪਾਰਟੀ ਨੂੰ ਹਰਾਉਣ ਵਾਲਾ ਵਿਕਲਪ ਕਿਹੜਾ ਵਾ। ਅਸੀਂ ਕਿਉਂਕਿ ਗਰਾਸ ਰੂਟ ਲੈਵਲ ਤੇ ਜਦੋਂ ਪਾਰਟੀ ਸਰਕਾਰ ਚੋਂ ਬਾਹਰ ਹੁੰਦੀ ਆ ਤੇ ਕਿਤੇ ਨਾ ਕਿਤੇ ਕੰਮ ਕਰਨਾ, ਸਰਕਾਰ ਦੇ ਵਿੱਚ ਰਹਿ ਕੇ ਵਰਕਰ ਵੀ ਮਿਲ ਜਾਂਦਾ ਤੁਹਾਨੂੰ, ਜ਼ਿਆਦਾ ਲੋਕ ਵੀ ਮਿਲ ਜਾਂਦੇ ਆ, ਲੇਕਿਨ ਸਰਕਾਰ ਤੋਂ ਬਾਹਰ ਰਹਿ ਕੇ ਜਿਹੜੀ ਰਾਜਨੀਤੀ ਕਰਨ ਦੀ ਕਾਂਗਰਸ ਦੀ ਇੱਕ ਸ਼ਮਤਾ ਸੀ ਉਹ ਕਿਤੇ ਨਾ ਕਿਤੇ ਘਟੀ ਆ। ਜਦੋਂ ਸਰਕਾਰ 'ਚ ਹੁੰਦੀ ਆ ਉਦੋਂ ਤੁਸੀਂ ਵੇਖੋ ਰੈਲੀਆਂ ਵੀ ਵੱਡੀਆਂ ਹੁੰਦੀਆਂ, ਲੋਕਾਂ ਦੇ ਵੀ ਜਮਾਵੜੇ ਲੱਗੇ ਹੁੰਦੇ ਆ, ਲੀਡਰਾਂ ਦੀ ਵੀ। ਹੁਣ ਸਾਨੂੰ ਉਹ ਸਹੀ ਰੀਅਲ ਵਰਕਰ ਚਾਹੀਦਾ ਵਾ ਜਿਹੜਾ ਜ਼ਮੀਨੀ ਪੱਧਰ ਦੇ ਉੱਤੇ ਸਰਕਾਰ ਦੇ ਨਾਲ ਨਾ ਚੱਲੇ, ਲੇਕਿਨ ਸਰਕਾਰ ਤੋਂ ਬਾਅਦ ਵੀ ਉਹ ਵਰਕਰ ਜਿਹੜਾ ਵਾ ਉਹ ਮਤਲਬ ਲੋਕ ਪੱਖੀ ਗੱਲਾਂ ਕਰੇ। ਸਾਡੇ ਕੋਲ ਉਹ ਕਮੀ ਰਹਿ ਗਈ। ਲੇਕਿਨ ਜਿਹੜੀ ਆ ਬੀਜੇਪੀ ਦੀ ਆਉਣ ਦੀ ਆ, ਉਹ ਆਮ ਆਦਮੀ ਦੇ ਉਲਟ ਜਿਹੜਾ ਉੱਥੇ ਵਰਡਿਕਟ ਆਇਆ ਵਾ, ਲੋਕਾਂ ਨੇ ਆਮ ਆਦਮੀ ਦੀ ਰਾਜਨੀਤੀ ਨੂੰ ਬੜੇ ਮਤਲਬ ਸਿਰੇ ਤੋਂ ਨਕਾਰਤਾ। ਤੁਸੀਂ ਵੇਖੋ, ਨਹੀਂ ਤਾਂ ਅਰਵਿੰਦ ਕੇਜਰੀਵਾਲ ਨੂੰ ਹਰਾਉਣਾ, ਮਨੀਸ਼ ਸਿਸੋਦੀਆ ਨੂੰ ਹਰਾਉਣਾ, ਠੀਕ ਆ, ਸਿਸਟਮ ਇਹਨਾਂ ਦੇ ਨਾਲ ਸੀ, ਇਲੈਕਸ਼ਨ ਕਮਿਸ਼ਨ ਇਹਨਾਂ ਦੇ ਨਾਲ ਸੀਗੇ, ਉਹ ਵੀ ਇੱਕ ਫੈਕਟਰ ਆ। ਲੇਕਿਨ ਫਿਰ ਵੀ ਮੈਂ ਕਹਿੰਦਾ ਜਿਹੜਾ ਰਿਸਪੈਕਟੇਬਲ ਕੋਈ ਇੱਕ ਗੱਲ ਹੁੰਦੀ ਹੈ ਨਾ ਵੀ ਜਿਹੜੀ ਰਾਜਨੀਤੀ ਦੇ ਵਿੱਚ ਮਤਲਬ ਇਸ ਤਰੀਕੇ ਨਾਲ ਤੁਹਾਡੇ ਮੇਨ ਲੀਡਰ ਹਾਰ ਜਾਣ, ਤੇ ਜਿਵੇਂ ਹੁਣ ਕਾਂਗਰਸ ਤੇ ਸਾਡੀ ਇੱਥੇ ਸਰਕਾਰ ਸੀਗੀ, ਸਾਡੇ ਉਦੋਂ ਦੇ ਮੌਜੂਦਾ ਸਾਰੇ ਲੀਡਰ ਹਾਰੇ, ਤੇ ਉਹ ਚੀਜ਼ਾਂ ਦੇ ਉੱਤੇ ਮਤਲਬ ਹੁੰਦਾ ਵੀ ਜਿਹੜਾ ਗੁੱਸਾ ਔਰ ਰਿਜ਼ੈਂਟਮੈਂਟ ਆ, ਉਹ ਇਸ ਮੌਜੂਦਾ ਸਿਸਟਮ ਦੇ ਖਿਲਾਫ ਬਹੁਤ ਜ਼ਿਆਦਾ ਸੀ।
ਪਰ ਜੇ ਕੀ ਕਾਂਗਰਸ ਦਾ ਜਿਵੇਂ ਦੇ ਨਾਲ ਜੇ Punjab ਦੀ ਵੀ ਗੱਲ ਕਰੀਏ, ਜਿਵੇਂ ਤੁਸੀਂ ਜ਼ਿਕਰ ਕਰਿਆ, ਤੁਸੀਂ ਤਾਂ ਖੁੱਲ੍ਹ ਕੇ ਉਸ ਚੀਜ਼ ਨੂੰ ਐਕਸੈਪਟ ਕਰਿਆ, ਕਿਉਂਕਿ ਉਹ ਲੀਡਰ ਸਾਰੇ ਤਕਰੀਬਨ ਤਕਰੀਬਨ ਕਾਂਗਰਸ ਚੋਂ ਜਾ ਚੁੱਕੇ ਸੀ, ਕੁਛ ਕੁ ਵਾਪਸੀ ਕਰ ਗਏ ਨੇ ਦੁਬਾਰੇ ਫਿਰ ਕਾਂਗਰਸ 'ਚ। ਪਰ ਲੱਗਦਾ ਵੀ ਲੋਕਾਂ ਦੇ ਵਿੱਚ ਉਹ ਮੈਸੇਜ ਤਾਂ ਹਜੇ ਵੀ ਕਾਂਗਰਸ ਨੂੰ ਲੈ ਕੇ ਨਹੀਂ ਜਾ ਰਿਹਾ ਹੈਗਾ ਜਿਹੜੀ ਕਾਂਗਰਸ ਦੀ ਵਿਚਾਰਧਾਰਾ, ਕਿਉਂਕਿ ਦੇਖੋ ਬੀਜੇਪੀ ਵਿਚਾਰਧਾਰਾ ਨਾਲ ਚੱਲ ਰਹੀ ਹੈ, ਕਾਂਗਰਸ ਵਿਚਾਰਧਾਰਾ ਨਾਲ ਚੱਲ ਰਹੀ ਹੈ। ਕਦੇ ਲੋਕ ਉਹਨੂੰ ਮੌਕਾ ਦਿੰਦੇ, ਕਦੇ ਉਹਨੂੰ ਮੌਕਾ ਦਿੰਦੇ ਨੇ। ਆਮ ਆਦਮੀ ਪਾਰਟੀ ਨੂੰ ਵਿਕਲਪ ਦੇ ਤੌਰ ਤੇ ਲੋਕਾਂ ਨੇ ਚੁਣਿਆ ਕਿ ਠੀਕ ਹੈ ਵੀ ਆਮ ਬੰਦਿਆਂ ਦੀ ਗੱਲ ਕਰਨ ਵਾਲਾ ਚਾਹੀਦਾ, ਸਿਆਸਤ ਛੱਡੋ ਪਰੇ। ਪਰ ਕਾਂਗਰਸ ਆਪਦੀ ਹੁਣ ਆਈਡੀਓਲੋਜੀ ਤੋਂ ਪਿੱਛੇ ਹਟ ਗਈ ਆ, ਲੀਡਰਾਂ ਦਾ ਚੇਂਜ ਹੋਣਾ ਮੰਗਦੀ ਆ, ਜਾਂ ਫਿਰ ਗੱਲ ਇਹ ਹੈ ਵੀ ਲੋਕਾਂ ਦੇ ਵਿੱਚ ਵਿਸ਼ਵਾਸ ਜਤਾਈ ਨਹੀਂ ਪਾ ਰਹੀ ਵੀ ਆਖਰ ਅਸੀਂ ਇਹ ਕਰ ਸਕਦੇ ਹਾਂ ਜੀ?
ਕਾਂਗਰਸ ਜੈਨੂਇਨ ਵਰਕਰਾਂ ਨੂੰ ਔਰ ਜਿਹੜੇ ਜੈਨੂਇਨ ਮੁੱਦਿਆਂ ਦੀ ਗੱਲ ਕਰਨ ਵਾਲੇ ਜਾਂ ਜਿਹੜੀ ਕਾਂਗਰਸ ਦੀ ਸੋਚ ਵਾਲੇ ਬੰਦੇ ਸੀ, ਉਹਨਾਂ ਤੋਂ ਪਿੱਛੇ ਹਟ ਗਈ ਆ। ਜਦੋਂ ਇਹ ਪੈਰਾਸ਼ੂਟ ਦਾ ਕੰਮ ਹੋ ਜਾਂਦਾ, ਇਹ ਇੱਧਰੋਂ ਆਇਆ ਇਹਨੂੰ ਚੱਕ ਕੇ ਬਣਾ ਦਿਓ, ਇਹ ਦੂਜੀ ਪਾਰਟੀ ਚੋਂ ਆਇਆ ਉਹਨੂੰ ਬਣਾ ਦਿਓ, ਵੋਟਾਂ ਦੀ ਰਾਜਨੀਤੀ ਚੱਲਣ ਲੱਗ ਪਈ, ਯਾਰ ਇਹਦੇ ਕੋਲ 5-7 ਹਜ਼ਾਰ ਵੋਟ ਹੈਗੀ ਆ, ਇਹਨੂੰ ਚੱਕ ਦਿਓ। ਜਦੋਂ ਤੁਸੀਂ ਆਪਣੇ ਉਦੋਂ ਆਪਾਂ ਏਜੰਡੇ ਤੋਂ ਹਟਣ ਲੱਗ ਪੈਂਦੇ, ਜਦੋਂ ਆਪਾਂ ਇਲੈਕਸ਼ਨ ਉਦੋਂ ਲੜਦੇ ਆ। ਜਿਵੇਂ ਬੀਜੇਪੀ ਇੱਕ ਕੰਸਿਸਟੈਂਟਲੀ ਅਗਰ ਤੁਸੀਂ ਵੇਖੋ, ਜਦੋਂ ਇਹ ਦੋ ਸੀਟਾਂ ਤੇ ਸੀ ਉਦੋਂ ਵੀ ਇਹਨਾਂ ਦਾ ਏਜੰਡਾ ਕਿਤੇ ਨਾ ਕਿਤੇ ਉਹੀ ਰਾਮ ਮੰਦਰ, ਉਹੀ ਹਿੰਦੂਤਵਾ ਦੀ ਸੋਚ ਔਰ ਮਿਨੋਰਿਟੀਜ਼ ਦੇ ਖਿਲਾਫ ਸੀ।
ਉਹ ਤਾਂ ਕਹਿੰਦੇ ਨੇ ਵੀ ਅਸੀਂ ਤਾਂ ਆਪਦੀ ਆਈਡੀਓਲੋਜੀ ਤੋਂ ਹਿੱਲੇ ਨਹੀਂ।
ਹਾਂ, ਤੇ ਫਿਰ ਮੈਂ ਉਹੀ ਇਸ ਕਰਕੇ ਉਹਦੇ ਨਤੀਜੇ ਉਹਨਾਂ ਨੂੰ ਭਾਵੇਂ 15, 20, 25 ਸਾਲਾਂ ਬਾਅਦ ਮਿਲੇ, ਇਹਦੇ ਵੀ ਖਮਿਆਜੇ ਭੁਗਤਣਗੇ, ਕਿਉਂਕਿ ਇਹ ਦੇਸ਼ ਦੀ ਸੋਚ ਨਹੀਂ ਹੈਗੀ। ਲੇਕਿਨ ਲੋਕਾਂ ਨੇ ਵੇਖਿਆ ਵੀ ਯਾਰ ਵੀ ਐਟਲੀਸਟ ਭਾਵੇਂ ਜੋ ਵੀ ਉਹਨਾਂ ਦੀ ਕ੍ਰੈਡੀਬਿਲਟੀ ਬਣੀ ਔਰ ਉਹਨਾਂ ਨੂੰ ਲੋਕਾਂ ਨੂੰ ਲੱਗਾ ਵੀ ਯਾਰ ਇਹ ਆਪਣੀ ਗੱਲਾਂ ਦੇ ਉੱਤੇ ਕਿਤੇ ਨਾ ਕਿਤੇ ਖੜੇ ਰਹਿਣ। ਕਾਂਗਰਸ ਆਪਣੀ ਗੱਲਾਂ ਤੋਂ ਕਈ ਵਾਰ ਜਿਵੇਂ ਅਸੀਂ ਮਤਲਬ ਕਈ ਵਾਰ ਅਸੀਂ ਸਾਡਾ ਇਹ ਸਟੈਂਡ ਨਹੀਂ ਪਤਾ ਚੱਲਦਾ ਅਸੀਂ ਮਿਨੋਰਿਟੀਜ਼ ਦੇ ਹੱਕ ਵਿੱਚ ਆ ਕਿ ਅਗੇਂਸਟ ਆ। ਅੱਜ ਦੇ ਸਮੇਂ 'ਚ ਮੰਨ ਲਓ ਕਈ ਵਾਰ Punjab ਦਾ ਕੋਈ ਮੁੱਦਾ ਆਉਂਦਾ ਵਾ ਤੇ ਅਸੀਂ ਨੈਸ਼ਨਲ ਪਿਕਚਰ ਨੂੰ ਵੇਖਣ ਲੱਗ ਪੈਂਦੇ ਆ ਵੀ ਯਾਰ ਇਸ ਚੀਜ਼ ਦਾ ਨੈਸ਼ਨਲ ਇੰਪੈਕਟ ਕੀ ਹੋਊਗਾ। ਇੰਪੈਕਟ ਜੋ ਮਰਜ਼ੀ ਹੋਵੇ, ਜਦ ਤੱਕ ਅਸੀਂ ਆਪਣੇ ਸਟੈਂਡ ਨੂੰ ਸਪਸ਼ਟ ਨਹੀਂ ਕਰਾਂਗੇ ਲੋਕਾਂ 'ਚ, ਉਹਦੇ ਫਿਰ ਖਮਿਆਜੇ ਭੁਗਤਣੇ ਪੈਂਦੇ, ਕਈ ਵਾਰ ਨੁਕਸਾਨ ਹੁੰਦਾ, ਕਈ ਵਾਰ ਫਾਇਦਾ ਹੁੰਦਾ। ਸੋ ਮੇਰੇ ਹਿਸਾਬ ਨਾਲ ਕਾਂਗਰਸ ਦੀ ਜਿਹੜੀ ਰਾਜਨੀਤੀ ਆ ਉਹ ਵਾਪਸ ਦੁਬਾਰਾ, ਜੋ ਕਿ ਰਾਹੁਲ ਗਾਂਧੀ ਇਹਨਾਂ ਨੂੰ ਦੁਬਾਰਾ ਉਸ ਸਵਰਾਜ ਦਾ ਮਾਡਲ ਹੋ ਗਿਆ ਜਾਂ ਉਹ ਕਨਸਟੀਟਿਊਸ਼ਨ ਦਾ ਮਾਡਲ ਹੋ ਗਿਆ ਜਿਹਦੀ ਉਹ ਗੱਲ ਕਰ ਰਹੇ ਆ, ਜਿਸ ਦਿਨ ਲੋਕਾਂ ਨੂੰ ਇਹ ਵਿਸ਼ਵਾਸ ਹੋ ਜਾਊਗਾ ਵੀ ਵਾਕਈ ਰਾਹੁਲ ਗਾਂਧੀ ਜਿਹੜੇ ਆ ਉਹ ਇਸ ਚੀਜ਼ ਵਿੱਚ ਇਕੱਲਾ ਬੋਲ ਨਹੀਂ ਰਹੇ, ਬਲੀਵ ਵੀ ਕਰ ਰਹੇ ਆ, ਤੁਸੀਂ ਵੇਖਿਓ ਬਹੁਤ ਜ਼ਬਰਦਸਤ ਕਾਂਗਰਸ ਦੀ ਵਾਪਸੀ ਹੋਊਗੀ। ਜਿੱਥੇ ਅੱਜ 0-0 ਸੀਟਾਂ ਵਾਂ ਜਾਂ ਜਿੱਥੇ ਸਾਡੀ 25-25 ਸਾਲਾਂ ਤੋਂ ਸਰਕਾਰ ਨਹੀਂ ਹੈਗੀ, ਤੁਸੀਂ ਵੇਖਿਓ ਤੇ ਸਰਕਾਰਾਂ ਆਪਣੇ ਆਪ ਆਟੋਮੈਟਿਕਲੀ ਬਣਨੀਆਂ ਸ਼ੁਰੂ ਹੋ ਜਾਣਗੀਆਂ। ਰਹੀ Punjab ਦੀ ਗੱਲ, Punjab ਦਾ ਇੱਕ ਵੱਖਰਾ ਮਤਲਬ ਇੱਕ ਸੋਚ ਆ।
ਬੀਜੇਪੀ Punjab 'ਚ ਕਰ ਸਕਦੀ ਹੈ ਗਰੋ? ਅੱਜ ਤਾਂ ਬਹੁਤ ਖੁਸ਼ੀ Punjab ਬੀਜੇਪੀ ਵਾਲੇ ਬਹੁਤ ਢੋਲ ਨਗਾਰੇ ਵਜਾਏ ਉਹਨਾਂ ਨੇ।
ਨਹੀਂ, ਬੀਜੇਪੀ ਇਹਨਾਂ ਕੋਲ ਹੋਰ ਹੈ ਕੀ ਆ ਖੁਸ਼ ਹੋਣ ਨੂੰ? ਨਾ ਤਾਂ ਮੇਅਰ ਦੀ ਕੋਈ ਸੀਟ ਆਣੀ, ਨਾ ਕੋਈ ਹੋਰ ਕੋਈ ਸੀਟ ਆਣੀ, ਉਹਨੇ ਬਾਈ ਇਲੈਕਸ਼ਨ ਵੀ ਆਣੀ ਆ, ਉਦੋਂ ਵੀ ਤੁਸੀਂ ਵੇਖ ਲਿਓ। ਬੀਜੇਪੀ ਦੀ ਜਿਹੜੀ ਸੋਚ ਆ ਉਹ Punjab ਨਾਲ ਨਹੀਂ ਰਲਦੀ। ਜਿਸ ਦਿਨ ਇਹ ਆਪਣਾ ਉੱਥੋਂ ਦਾ ਹਿੰਦੂਤਵਾ ਦਾ ਮਾਡਲ ਛੱਡਣਗੇ ਜਾਂ ਜਿਹੜਾ ਇਹ ਵੱਖਵਾਦੀ ਦਾ ਮਾਡਲ ਛੱਡਣਗੇ, ਰਾਈਟ ਵਿੰਗ ਦਾ ਮਾਡਲ ਛੱਡਣਗੇ,
ਪਰ ਉਹ ਕਹਿੰਦੇ ਸਿੱਖਾਂ ਤੇ ਪੰਜਾਬੀਆਂ ਦੇ ਨਾਲ ਤਾਂ ਅਸੀਂ ਬਹੁਤ ਲਗਾਤਾਰ, ਮੋਦੀ ਖੁਦ ਦੇਖਿਆ ਜਾਵੇ ਗੁਰਦੁਆਰਾ ਸਾਹਿਬ ਜਾਣ ਤੋਂ ਲੈ ਕੇ ਗੱਲ ਹੋਵੇ, ਫਿਰ ਸਿੱਖਾਂ ਦੇ ਨੂੰ ਲੈ ਕੇ ਕੋਈ ਅਨਾਉਂਸਮੈਂਟਸ ਦੀ ਗੱਲ ਹੋਵੇ, ਪਿੱਛੇ ਨਹੀਂ ਰਹਿੰਦੇ।
ਮੈਂ ਕੋਈ ਇਹ ਡਰਾਮਾ ਵਾ ਨਾ, ਇਹ ਤਾਂ ਅੱਜ ਕੱਲ੍ਹ ਫੋਟੋ ਆਪਸ ਆ, ਇਹ ਤਾਂ ਫੋਟੋ ਆਪਸ ਦੀ ਰਾਜਨੀਤੀ ਆ।
ਜੇ ਇੰਨੀ ਗੱਲ ਹੁੰਦੀ ਜੋ ਮੰਨ ਲਓ ਸੁਨੀਲ ਜਾਖੜ ਜੀ ਨੇ ਥੋੜ੍ਹੇ ਦਿਨ ਪਹਿਲਾਂ ਜਿਹੜੇ ਮੁੱਦੇ ਚੱਕੇ ਸੀ, ਉਹਨਾਂ ਨੇ ਅਸਤੀਫਾ ਇਹ ਮੁੱਦਿਆਂ ਤੇ ਦਿੱਤਾ ਨਾ, ਕਿਉਂਕਿ ਉਹ ਗੱਲਾਂ ਨੂੰ ਮੰਨ ਨਹੀਂ ਰਹੀ ਆਪਣਾ ਜਿਹੜੀ ਬੀਜੇਪੀ ਦੀ ਲੀਡਰਸ਼ਿਪ ਆ, ਕਿਉਂਕਿ ਉਹ Punjab ਦੇ ਮੁੱਦੇ ਆ। Punjab ਦੇ ਮੁੱਦੇ ਜਿਹੜੇ ਆ, ਉਹ ਇੱਕ ਫੈਡਰਲ ਸਟਰਕਚਰ ਦੇ, ਮਤਲਬ ਜਦੋਂ ਤੁਸੀਂ ਅਨੰਦਪੁਰ ਦਾ ਮਤਾ ਵੀ ਕਹਿ ਲਓ ਤੁਸੀਂ ਜਿਹੜਾ ਸੀਗਾ, ਉਹ ਫੈਡਰਲ ਸਟਰਕਚਰ ਨੂੰ ਸਟਰੈਂਥਨ ਕਰਨ ਦੀ ਗੱਲ ਸੀ ਔਰ ਇਹ ਤਾਂ ਫੈਡਰਲ ਸਟਰਕਚਰ ਨੂੰ ਢਾਹਣ ਦੀ ਗੱਲ ਕਰਦੇ ਆ। ਤੁਸੀਂ ਵੇਖੋ, ਇਹ ਗੁਰਦੁਆਰੇ ਤਾਂ ਚੱਲ ਜਾਂਦੇ ਆ, ਲੇਕਿਨ ਬਾਅਦ ਵਿੱਚ ਗੁਰਦੁਆਰਿਆਂ ਤੇ ਕਬਜ਼ੇ ਕਰਨ ਦੀ ਸੋਚ ਰੱਖਦੇ ਆ। ਇਸ ਸੋਚ ਨਾਲ ਨਹੀਂ ਜਾਂਦੇ ਵੀ ਅਸੀਂ ਗੁਰਦੁਆਰੇ ਐਜ਼ ਅ ਸੱਚੇ ਸ਼ਰਧਾਲੂ ਜਾ ਰਹੇ ਹਾਂ। ਇਹ ਜਾਂਦੇ ਆ ਵੀ ਇਹਦੇ ਨਾਲ ਸਾਨੂੰ ਸਿੱਖਾਂ ਦੀ ਵੋਟ ਪਊਗੀ ਕਿ ਨਹੀਂ ਪਊਗੀ। ਇਹ ਵੇਖਦੇ ਆ ਵੀ ਇਹ ਚਿਹਰੇ ਨੂੰ ਲਿਆ ਕੇ ਅੱਗੇ ਰੱਖਦੀ, ਲੇਕਿਨ ਉਹਦੇ ਪਿੱਛੇ ਜਿਹੜੀ ਇਹਨਾਂ ਦੀ ਸੋਚ ਆ, ਉਹ Punjab ਨੂੰ ਕਮਜ਼ੋਰ ਕਰਨ ਦੀ ਆ, ਜਿਹਦੇ ਕੋਈ ਅਸੀਂ ਨਹੀਂ ਕਹਿੰਦੇ, ਅਸੀਂ ਤਾਂ ਇਹਨਾਂ ਦੇ ਵਿਰੋਧੀ ਆ। ਤੁਸੀਂ Punjab ਦੇ ਆਮ ਲੋਕਾਂ ਨੂੰ ਕਹਿ ਲਓ, ਇਹਨਾਂ ਨੇ ਸਾਰੀ ਕਾਂਗਰਸ ਦੀ ਲੀਡਰਸ਼ਿਪ ਚੱਕ ਲਈ, ਅਕਾਲੀ ਦਲ ਦੀ ਲੀਡਰਸ਼ਿਪ ਚੱਕ ਲਈ। ਅਕਾਲੀ ਦਲ ਨੂੰ ਕਮਜ਼ੋਰ ਕਰਨ ਦੀਆਂ ਜੋ ਇਹਨਾਂ ਦੇ ਲੀਡਰ ਕਹਿੰਦੇ ਆ ਵੀ ਬੀਜੇਪੀ ਸੈਂਟਰ ਕੋਸ਼ਿਸ਼ਾਂ ਕਰ ਰਹੀ ਆ, ਉਹਦੇ ਬਾਵਜੂਦ ਇਹਨਾਂ ਨੇ ਗੁਰਦੁਆਰਿਆਂ ਦੀ ਕਮੇਟੀਆਂ, ਐਸਜੀਪੀਸੀ ਦੀ ਕਮੇਟੀਆਂ ਦਿੱਲੀ, ਹਰਿਆਣਾ, ਮਹਾਰਾਸ਼ਟਰਾ, ਉੱਥੇ ਕਬਜ਼ੇ ਕਰ ਲਏ, ਕਿਉਂਕਿ ਇਹ Punjab ਨੂੰ ਇੱਕ ਗੇਟਵੇ ਲੱਭਦੇ ਆ ਜਿਹਨੂੰ ਇਹ ਕੰਟਰੋਲ ਕਰਨਾ ਚਾਹੁੰਦੇ ਆ, ਕਿਉਂਕਿ ਅੱਜ ਦੇ ਸਮੇਂ 'ਚ ਮੁਸਲਮਾਨ ਮਿਨੋਰਿਟੀਜ਼ ਦੇ ਵਿੱਚ ਇਹਨਾਂ ਦੀ ਬਹੁਤ ਬੁਰੀ ਛਵੀ ਆ। ਸੋ ਸਿੱਖ ਨੂੰ ਇਹ ਮਿਨੋਰਿਟੀ ਦੇ ਰੂਪ ਵਿੱਚ ਵੇਖਦੇ ਆ। ਜਦ ਤੱਕ ਇਹ ਸਿੱਖਾਂ ਨੂੰ ਮੈਜੋਰਿਟੀ ਦੇ ਰੂਪ ਵਿੱਚ ਨਹੀਂ ਵੇਖਣਗੇ, ਜਦ ਤੱਕ ਇਹ ਨਹੀਂ ਸਮਝਣਗੇ ਵੀ ਇਹਨਾਂ ਦੇ ਮੁੱਦੇ ਜਿਹੜੇ ਆ ਉਹ Punjab ਦੇ ਮੁੱਦੇ ਆ, ਜਿਹੜੇ ਪੰਜਾਬੀਆਂ ਦੇ, ਸਿੱਖਾਂ ਦੇ ਕੰਨ ਨੂੰ ਕਹਿ ਲੈਂਦੇ, ਪੰਜਾਬੀਆਂ ਦੇ ਮੁੱਦੇ ਜਿਹੜੇ ਆ, ਉਹ ਇਕੱਲੇ ਇਸ ਬੀਜੇਪੀ ਦੀ ਜਿਹੜੀ ਅੱਜ ਦੀ ਸੋਚ ਆ ਉਹਦੇ ਨਾਲ ਵੇਰ ਨਹੀਂ ਖਾਂਦੇ, ਕਿਉਂਕਿ ਯੂਪੀ 'ਚ ਇਹਨਾਂ ਦੇ ਇਲੈਕਸ਼ਨ ਨਾਲ ਆਉਂਦੇ ਆ, Punjab 'ਚ ਇਲੈਕਸ਼ਨ ਆਉਂਦੇ ਆ। ਹੁਣ ਜੇ ਉਹ Punjab ਦੇ ਵਿੱਚ ਉਹ ਗੱਲ, ਉੱਥੇ ਉਹਨਾਂ ਨੇ ਕੀ ਗੱਲ ਕਰਨੀ? ਉੱਥੇ ਉਹਨਾਂ ਨੇ ਐਂਟੀ ਮਿਨੋਰਿਟੀ ਗੱਲ ਕਰਨੀ ਆ। ਅਗਰ ਅੱਜ ਸਿੱਖਾਂ ਦੇ ਹੁਣ ਜਦੋਂ ਆਪਾਂ ਗੱਲ ਕਰਦੇ ਆ, ਕੜਾ ਪਾਉਣ ਦੀ ਗੱਲ ਆ ਜੇ ਜਾਂ ਕਿਤੇ ਕੋਈ ਇਹੋ ਜਿਹੀਆਂ ਗੱਲਾਂ ਆ ਜਾਂਦੀਆਂ ਵਾ, ਤੇ ਉਹ ਜਿਹੜੀ ਉਸ ਰਾਜਨੀਤੀ 'ਚ ਫਸ ਕੇ ਰਹਿ ਜਾਂਦੇ ਆ। ਔਰ ਅਖੀਰਲੀ ਗੱਲ ਮੈਂ ਇੰਨੀ ਜ਼ਰੂਰ ਕਹੂੰਗਾ ਇਹ ਬੀਜੇਪੀ ਦੀ ਜਿਹੜੀ ਸੋਚ ਆ, ਆਮ ਆਦਮੀ ਉਹਦੀ ਇੱਕ ਐਕਸਟੈਂਡਡ ਵਰਜਨ ਸੀ। ਬੀਜੇਪੀ ਔਰ ਆਮ ਆਦਮੀ ਕੋਈ ਬਹੁਤਾ ਫਰਕ ਨਹੀਂ ਆ। ਅਗਰ ਇਹਨਾਂ ਦਾ ਕੋਈ ਡਾਇਰੈਕਟਲੀ ਆਪੋਜ਼ਿਟ ਹੈ ਤੇ ਉਹ ਕਾਂਗਰਸ ਪਾਰਟੀ ਰਹੀ ਆ। ਆਮ ਆਦਮੀ ਪਾਰਟੀ ਜਿਸ ਦਿਨ ਜੰਮੀ ਸੀ, ਉਹ ਕਾਂਗਰਸ ਦੇ ਉਲਟ ਮਾਹੌਲ ਖੜਾ ਕਰਕੇ 12 ਦੇ ਵਿੱਚ, 14 ਦੇ ਵਿੱਚ ਉੱਥੋਂ ਜੰਮੀ ਸੀ ਔਰ ਅੱਜ ਉੱਥੇ ਹੀ ਮਤਲਬ ਇਹਨਾਂ ਦਾ ਪਤਨ ਹੋ ਗਿਆ। ਸੋ ਇਹ ਜਿਵੇਂ ਆਮ ਆਦਮੀ ਜਿਹੜਾ ਸੀਗਾ ਛੋਟਾ ਵਰਜਨ ਸੀ, ਇਹ ਵੱਡਾ ਵਰਜਨ ਆ। ਛੋਟਾ ਵਰਜਨ ਖਤਮ ਹੋਇਆ, ਆਉਣ ਵਾਲੇ ਟਾਈਮ 'ਚ ਜਿਹੜਾ ਵੱਡਾ ਵਰਜਨ ਆ ਬੀਜੇਪੀ ਦਾ, ਇਹ ਵੀ ਕਿਤੇ ਨਾ ਕਿਤੇ ਖਤਮ ਹੋਊਗਾ ਔਰ ਵਾਪਸ ਲੋਕ ਕਾਂਗਰਸ ਵੱਲ ਨੂੰ ਔਰ ਕਾਂਗਰਸ ਦੀ ਰਾਜਨੀਤੀ ਵੱਲ ਨੂੰ ਮਤਲਬ ਜ਼ਰੂਰ ਤੁਸੀਂ ਵੇਖੋ ਆਉਣਗੇ।
ਚਲੋ ਖੈਰ ਦੇਖਿਆ ਜਾਵੇ, ਕਿਉਂਕਿ ਕਾਂਗਰਸ ਇਹ ਸਮਝਦੀ ਹੈ ਵੀ ਅਸੀਂ ਕਈ ਜ਼ਾਹਿਰ ਸੀ ਗੱਲ ਹੈ, ਜਦੋਂ ਹਾਰ ਹੁੰਦੀ ਹੈ ਤਾਂ ਆਪਦੀ ਕਮੀਆਂ ਵੀ ਤਲਾਸ਼ੀਆਂ ਜਾਂਦੀਆਂ ਨੇ, ਤੇ ਜਿਵੇਂ Punjab ਦੇ ਵਿੱਚ ਵੀ ਆਖਰ ਉਦੋਂ ਵੀ ਢਿੱਲੋਂ ਹੋਰਾਂ ਨੇ ਇਹ ਗੱਲ ਕਹੀ ਸੀ ਵੀ ਕਈ ਚੀਜ਼ਾਂ ਸੁਧਾਰਨ ਦੀ ਲੋੜ ਹੈ, ਤੇ ਉੱਥੇ ਵੀ ਇਹੀ ਗੱਲ ਕਰਦੇ ਨੇ ਕਿ ਕਈ ਚੀਜ਼ਾਂ ਨੂੰ ਬਦਲਣ ਦੀ ਲੋੜ ਹੈ, ਲੀਡਰਸ਼ਿਪ ਤੋਂ ਲੈ ਕੇ ਤੇ ਨਾਲ ਹੀ ਜੇ ਗੱਲ ਹੈ ਕਿਤੇ ਨਾ ਕਿਤੇ ਆਪਦੇ ਫੈਸਲਿਆਂ ਨੂੰ ਲੈ ਕੇ। ਪਰ ਦੂਜੇ ਪਾਸੇ ਇਹ ਜ਼ਰੂਰ ਹੈ ਵੀ ਕਾਂਗਰਸ ਜੇ ਸਿਆਸੀ ਸਮੀਕਰਨਾਂ ਦੇ ਹਿਸਾਬ ਨਾਲ ਦੇਖੀਏ ਤਾਂ ਦਿੱਲੀ ਦੀ ਜ਼ੀਰੋ ਨੂੰ ਆਪਦੇ ਫਿਰ ਵੀ ਕਿਤੇ ਨਾ ਕਿਤੇ ਉਸ ਆਉਂਦੇ ਸਮੇਂ ਦੀ ਉਜਾਗਰ ਦੇ ਵਿੱਚ ਦੇਖਦੀ ਹੈ ਕਿ ਆਖਰ ਜੇਕਰ ਸਾਡੀ ਜ਼ੀਰੋ ਵੀ ਰਹਿ ਗਈ ਆ, ਪਰ ਆਉਂਦੇ ਸਮੇਂ ਦੇ ਲਈ ਰਾਹ ਬਹੁਤ ਖੁੱਲ੍ਹ ਗਏ ਨੇਗੇ ਆਮ ਆਦਮੀ ਪਾਰਟੀ ਦੇ ਹਾਰਨ ਦੇ ਨਾਲ। ਵੀਡੀਓ ਜਰਨਲਿਸਟ ਹਰਪਾਲ ਦੇ ਨਾਲ ਸੁਮੀਤ ਸਿੰਘ, Rozana spokesman TV, Chandigarh.